ਡੈਡੀ ਵੀ ਖੜਦਾ ਹੀ ਆ
ਹੋਰ ਬਾਬੇ ਕੀ ਹਾਲ ਚਾਲ ਆ? ਸਵਾਗਤ ਆ ਆਪਣੇ ਚੈਨਲ Gaggu Kulrian ਉੱਪਰ। ਲੈ ਕੇ ਹਾਜ਼ਰ ਆ ਆਪਾਂ ਅੱਜ ਦਾ ਨਵਾਂ ਬਲੌਗ। ਤੇ ਆਪਾਂ ਪਹੁੰਚ ਗਏ ਸੀ Mp, ਤੁਹਾਨੂੰ ਪਤਾ ਹੈ। ਤੇ ਹੁਣ ਸਾਨੂੰ ਮਸ਼ੀਨ ਦਿਖਾਉਣਾ, ਕਰਤਾਰ ਮਸ਼ੀਨ ਬਚਾਊਗਾ। ਹੋਰ ਜੀ ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ।
ਵਧੀਆ।
ਹਾਂਜੀ।
ਕੀ ਦੇਖਦਾ ਤੀ?
ਕੋਈ ਨਹੀਂ, ਮੈਂ ਮਸ਼ੀਨ ਵੇਖਣ ਦਿਆਂ।
ਅੱਛਾ, ਆਹ ਮਸ਼ੀਨ ਬਕਿਆਊਗਾ ਬਾਬੇ। Mp ਨੰਬਰ, Mp ਨੰਬਰ ਆ ਨਾ?
Mp ਨੰਬਰ ਗੁਣਾ ਗੁਣਾ ਅੱਠ ਜ਼ੀਰੋ ਅੱਠ।
ਗੁਨਾ ਨੰਬਰ ਅੱਠ, ਦੋ ਹਜ਼ਾਰ ਵੀਹ ਮਾਡਲ ਬਾਬੇ। ਮਸ਼ੀਨ ਪਈ ਆ ਜਮਾ ਸਾਫ। ਹੋਰ ਭਰਾ ਕੀ ਹਾਲ ਹੈ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਵਧੀਆ।
ਵਧੀਆ।
ਆ ਬਾਈ ਦੀ ਮਸ਼ੀਨ ਆ, ਬਾਈ ਨਾਲ ਕਰ ਲਿਓ ਕੰਟੈਕਟ। ਤੇ ਆ ਕਿੰਨੇ ਮਾਡਲ ਦੱਸੀ ਹੁਣ ਇਹ ਜਾਣਕਾਰੀ ਆ ਕੇ।
ਹਾਂ ਹਾਂ।
ਵੀਹ ਮਾਡਲ ਆ। ਟਾਇਰ ਟੂਰ ਚੈੱਕ ਕਰ ਲਿਓ ਬਾਬੇ। ਥ੍ਰੈਸ਼ਰ ਬਦਲਿਆ ਪਿਆ
ਹਾਂ, ਮੂੰਗੀ ਦਾ ਥ੍ਰੈਸ਼ਰ ਪਾਇਆ ਝੋਨੇ ਵਾਲਾ।
ਝੋਨੇ ਵਾਲਾ ਥ੍ਰੈਸ਼ਰ ਦੂਸਰਾ ਬਦਲਿਆ ਪਿਆ ਬਾਬੇ, ਸਾਰੀ ਓਕੇ ਕਰੀ ਪਈ ਐ।
ਹਾਂ।
ਇੰਜਨ ਉਂਜਨ ਤੁਹਾਨੂੰ ਦਿਖਾ ਨਾ, ਪਰਾਂ ਦੀ ਆਉਣਾ ਖੜ ਜਾ, ਮੈਂ ਤੁਹਾਨੂੰ ਇੰਜਨ ਉਂਜਨ ਦਿਖਾ ਲੈਣਾ ਉੱਪਰੋਂ। ਦੋ ਹਜ਼ਾਰ ਵੀਹ ਮਾਡਲ ਆ, ਜੇ ਕਿਸੇ ਨੇ ਲੈਣੀ ਉਹ ਮਸ਼ੀਨ ਦਾ ਸੰਪਰਕ ਕਰ ਲਿਓ।
ਭੂਆ ਦਾ ਜਵਾਈ ਲੱਗਦਾ ਉਧਰ ਡੈਡੀ ਤਾਏ ਦਾ ਮੁੰਡਾ ਵਿਆਹਿਆ ਮੰਨੋ ਨਾਲ, ਤੇ ਉਹ ਦੂਜੀ ਦਾ ਮੁੰਡਾ ਆ, ਉਹਨਾਂ ਦੇ ਵਿਚਾਰਾ ਆਪਣਾ ਭੂਆ ਬਈ ਵਿਆਹਿਆ, ਭੂਆ ਦਾ ਮੁੰਡਾ ਵਿਆਹਿਆ ਤੇ
ਆਹ ਦੇਖ ਲਓ ਬਾਬੇ, ਕਰ ਲਓ ਚੈੱਕ ਇੰਜਨ। ਜੇ ਮਸ਼ੀਨ ਦੀ ਗੱਲਬਾਤ ਬਣਦੀ ਹੋਈ ਤਾਂ ਬਾਈ ਦਾ ਨੰਬਰ ਦੇਣਾ, ਉਹਤੇ ਕਰ ਲਿਓ ਕੰਟੈਕਟ।
ਬਾਹਰ ਧੁੱਪ ਧੁੱਪ ਲੱਗ।
ਇੱਕ ਆ ਸੀ ਬਾਬੇ ਵਿਸ਼ਾਲ ਦੋ ਹਜ਼ਾਰ ਇੱਕੀ ਮਾਡਲ, ਇਹ ਵਿਕਾਊ ਨਹੀਂ ਹੈਗੀ ਮਸ਼ੀਨ। ਇਹ ਆਪਣੇ ਨਾਲ ਗਈਆਂ ਸੀ ਮਸ਼ੀਨਾਂ ਉਦੋਂ ਇੱਥੋਂ ਰੋਹਤਕ ਗਈਆਂ ਸੀ ਇਹ। ਇਹ ਬਾਈ Mp 'ਚ ਖੜੀ ਹੈ, ਸ਼ੋਪੁਰ ਏਰੀਏ 'ਚ। ਜੇ ਕਿਸੇ ਨੇ ਮਸ਼ੀਨ ਲੈਣੀ ਹੋਵੇ ਤਾਂ ਕਰ ਲਿਓ ਉਹਨਾਂ ਕੰਟੈਕਟ। ਕੀ ਕਹਿੰਦਾ ਹੈ?
ਹੈਂ?
ਕੀ ਕਹਿੰਦਾ?
ਮੈਂ ਕੁੱਤਾ ਨਾ ਪੈ ਕਿਤੇ ਇੱਧਰ।
ਕਿੱਥੇ ਆ?
ਉਧਰ ਹੀ ਹੈਗਾ, ਦੂਰ ਹੀ ਹੈ ਵੈਸੇ ਤੇ।
ਅੱਛਾ, ਦੇਖੀ ਕਿੱਥੇ ਲੱਤ ਫੜਵਾ ਦੇ। ਇਹ ਕਿੰਨੇ ਮਾਡਲ ਆ?
ਇਹ ਤਾਂ ਇੱਕੀ ਮਾਡਲ ਆਪਣਾ।
ਇਹ ਬਾਬੇ ਇੱਕੀ ਮਾਡਲ ਮਸ਼ੀਨ ਆ। ਸਾਡੇ ਲਈ ਸਾਰੀ ਲਿਖਾਈ ਵਾਲੀਆਂ ਨੇ।
ਹਾਂਜੀ।
ਸਾਡੇ ਕੋਲ ਸਾਰੀਆਂ ਲਿਖਾਈ ਵਾਲੀਆਂ ਨੇ।
ਹੂੰ।
ਸਾਨੂੰ ਸਟicker 'ਚ ਵਧੀਆ ਨਹੀਂ ਲੱਗਦੀ ਮਸ਼ੀਨ। ਇਹ ਉਦੋਂ ਸਟicker 'ਚ ਆਈਆਂ ਨੇ। ਸਾਡੇ ਲਈ ਵੀ ਇੱਕੀ ਮਾਡਲ 'ਚ ਤਾਂ ਦੇਖੀ ਰਹੀ ਨਾਲ ਗਈ ਸੀ।
ਹਾਂ, ਆਪਣੇ ਨਾਲ ਗਈ ਜਿਹੜੀ।
ਇਹ ਐਤਕੀ ਲੈਂਦੀ ਫਿਰ?
ਹਾਂ।
ਪਲੇਟ ਇਹਦੇ ਬਾਵਾ ਵੱਡੀ ਲਾ ਰੱਖੀ ਹੈ ਨਾ।
ਹੂੰ।
ਇਹ ਫਿਰ ਤੁਹਾਨੂੰ ਉਹ ਦੂਸਰਾ ਇੰਜਨ ਦਿੱਤਾ?
ਇਹ ਯੂਰੀਆ ਵਾਲਾ ਇੰਜਨ।
ਬੰਦ ਕਰਿਆ ਹੋਣਾ।
ਕੱਟ ਦਾ ਯੂਰੀਆ ਕੱਟ।
ਅੱਛਾ, ਤੇ ਕਿਵੇਂ ਚੱਲਿਆ? ਆਪਾਂ ਤਾਂ ਦੇਖ ਹੁਣ ਚਲਾਇਆ ਨਹੀਂ ਹੈਗਾ।
ਨਹੀਂ, ਵਧੀਆ ਚੱਲਦਾ ਯੂਰੀਆ ਵਾਲਾ। ਸਾਨੂੰ ਪਹਿਲਾਂ ਡਰ ਸੀ ਕਿ ਕਿੱਦਾਂ ਚੱਲੂਗਾ, ਪਰ ਕੀ ਹੈ ਕਿ ਕੋਈ ਮਿਸਟੇਕ ਨਹੀਂ ਆਈ।
ਹੂੰ
ਯੂਰੀਆ ਵਾਲੇ ਸਗੋਂ ਤੰਗ ਹੋਏ ਜਿੰਨਾ ਚ ਯੂਰੀਆ ਚਾਲੂ ਹੈ, ਕੱਟ ਹੈ ਤਾਂ ਕੋਈ ਦਿੱਕਤ ਨਹੀਂ ਆਈ।
ਨਹੀਂ, ਹੁਣ ਇਹ 'ਚ ਜਿਵੇਂ ਯੂਰੀਆ ਬੰਦ ਕਰਾਤਾ, ਸੌਫਟਵੇਅਰ ਉਹਨਾਂ ਨੇ ਅਪਡੇਟ ਕਰਤਾ।
ਹਾਂਜੀ। ਹਾਂ।
ਠੀਕ ਆ, ਬਾਅਦ ਚ ਕੋਈ ਦਿੱਕਤ ਤਾਂ ਨਹੀਂ? ਉਹ ਪਰਸੈਂਟ ਦਿਖਾਉਂਦਾ ਵੀ ਇੰਨੇ ਪਰਸੈਂਟ ਪਿਆ।
ਜਿਹੜਾ ਕੰਪਨੀ ਚੋਂ ਪੈ ਕੇ ਆਇਆ ਸੀ, ਉਹੀ ਹੀ ਜਦੋਂ ਕੱਟ ਕਰਾਤਾ, ਉਹ ਦਿਖਣੋਂ ਹਟ ਗਿਆ ਫਿਰ।
ਹੂੰ ਅੱਛਾ, ਉਹ ਕੋਈ ਦਿੱਕਤ ਨਹੀਂ ਦਿੱਤੀ ਮਸ਼ੀਨ ਨੇ?
ਹਾਂ। ਨਾ ਨਾ, ਉੱਦਾਂ ਕੋਈ ਇੱਕ ਸਾਈਡ ਦੀ ਦਿੱਕਤ ਨਹੀਂ ਆਈ।
ਠੀਕ ਆ, ਬਾਕੀ ਮਸ਼ੀਨ ਸੋਹਣੀ ਬਣੀ, ਆਪਣੇ ਕੋਲ ਵੀ ਹੁੰਦੀ ਸੀ ਪਹਿਲਾਂ ਦੋ ਹਜ਼ਾਰ ਨੌ ਚ।
ਆਪ ਐ ਆਪਣਾ ਗਿਆਰਾਂ ਚ ਹੀ ਪਹਿਲਾਂ ਸ਼ੁਰੂ ਚ ਕੇਸ ਦੋ ਹਜ਼ਾਰ ਗਿਆਰਾਂ ਚ ਲਈ ਸੀ ਆਪਾਂ ਪਹਿਲਾਂ ਹੀ।
ਅੱਛਾ, ਠੀਕ ਆ। ਹੋਰ ਮਸ਼ੀਨ ਤੇ ਨਹੀਂ ਕੋਈ ਬਕਿਉ?
ਨਹੀਂ ਨਹੀਂ, ਉਹ ਕਰਤਾਰ।
ਕੱਲੀ ਉਹ ਬਕਿਊ, ਕੱਲੀ ਉਹ ਮਸ਼ੀਨ ਬਾਬੇ ਬਕਿਊ। ਜੇ ਮਸ਼ੀਨ ਲੈਣੀ ਹੋਵੇ ਤਾਂ ਕਰ ਲਿਓ ਬਾਈ ਨਾਲ ਕੰਟੈਕਟ। ਰੇਟ ਰੂਟ ਕੀ ਉਹਦਾ?
ਰੇਟ ਤੇ ਮੌਕੇ ਤੇ ਜੋ ਵੀ ਹੋ ਜੂ ਫਿਰ।
ਮੋਬਾਈਲ ਤੇ ਕਰਨੇ ਆ।
ਹਾਂ।
ਤੁਹਾਡੇ ਉਰੇ ਬਾਵਾ ਹਨਾ ਮਸ਼ੀਨਾਂ ਅਦੀਆਂ ਉਹ?
ਹਾਂ, ਆਪਣੇ ਉਹ ਤਾਂ ਆਏਗਾ ਘਰ ਆਪਣਾ ਲਾਗੇ, ਉਹਨਾਂ ਕੋਲ ਡੀਲਰਸ਼ਿਪ ਵੀ ਨਾਲੇ ਪ੍ਰੀਤ ਦੀ।
ਅੱਛਾ, ਠੀਕ ਆ।
ਹਮ।
ਅੱਛਾ, ਪ੍ਰੀਤ ਦੀ ਡੀਲਰਸ਼ਿਪ ਆ।
ਹਾਂਜੀ, ਉਹਨਾਂ ਡੀਲਰਸ਼ਿਪ ਉਹਨਾਂ ਕੋਲ ਪ੍ਰੀਤ ਦੀ।
ਠੀਕ ਆ। ਕਟਰ ਇਹਦਾ ਕਿੱਥੇ ਆ ਕਰਤਾਰ ਦਾ?
ਕਟਰ ਉਹ ਉਧਰ ਮਗਰ।
ਆ ਜਾ, ਕੁੱਤਾ ਨਾ ਵੱਢ ਲੈ ਕਿਸੇ ਤਰ੍ਹਾਂ।
ਨਹੀਂ ਨਹੀਂ, ਆਇਆ।
ਟਾਇਰਾਂ ਦੀ ਦਿੱਕਤ ਸਾਨੂੰ ਤਾਂ ਨਹੀਂ ਆਈ ਬੀਕੇਟੀ ਚ?
ਨਹੀਂ ਨਾ, ਅਸੀਂ ਆਪ ਆਪ ਅਸੀਂ ਕਹਿ ਕੇ ਵੀ ਕਰੀ ਲਏ ਟਾਇਰ।
ਹੈ, ਦਿੱਕਤ ਸਾਨੂੰ ਵੀ ਨਹੀਂ ਆਈ ਤੇ ਨਹੀਂ, ਅਸੀਂ ਵੀ ਬੀਕੇਟੀ ਦੇ ਲਾਏ ਹੋਏ ਨੇ ਸਾਰੀਆਂ ਮਸ਼ੀਨਾਂ ਦੇ ਵਿੱਚ।
ਹੂੰ ਹੂੰ।
ਕਮੈਂਟ ਕਰੀ ਜਾਂਦੇ ਬਾਈ, ਕਹਿੰਦਾ ਬੀਕੇਟੀ ਦੀ ਬਾਹਲੀ ਦਿੱਕਤ ਆਈ, ਟਾਇਰ ਪਾਟ ਦਾ ਬਾਈ, ਪੈਂਚਰ ਹੋ ਗਿਆ ਕਦੇ।
ਨਹੀਂ ਨਹੀਂ ਨਹੀਂ, ਅਸੀਂ ਤੇ ਆਪ ਸਾਨੂੰ ਗੁ- ਗੁੜੀਆ ਤਾਂ ਦਿੰਦਾ, ਅਸੀਂ ਤੇ ਆਪ ਮੰਨ ਲਓ ਚੇਂਜ ਕਰਾਈ ਜਾ ਕੇ ਕੰਪਨੀ 'ਚ ਫਿਰ।
ਅੱਛਾ, ਆਹ ਦੇਖ ਲਓ ਬਾਬੇ ਕਟਰ ਮਸ਼ੀਨ ਦਾ। ਇੱਥੇ Mp ਲੋਕਲ ਚੱਲਦੀ ਰਹੀ ਆ।
ਹੂੰ।
ਐਤਕੀ ਐਤਕੀ ਗਈ ਆ ਉਧਰ
ਹਾਂ, ਹਰਿਆਣੇ ਐਕਟੀ ਗਏ ਆਪਾਂ।
ਬਾਬੇ, ਐਤਕੀ ਐਤਕੀ ਗਈ ਆ ਮਸ਼ੀਨ ਆਪਣੇ ਨਾਲ ਇਹ। ਤੇ ਉਹ ਪਹਿਲਾਂ ਇੱਥੇ ਲੋਕਲ ਹੀ ਚੱਲਦੀ। ਜੇ ਕਿਸੇ ਨੇ ਉਰੇ Mp ਲੈਣੀ ਹੋਵੇ ਤਾਂ ਕਰ ਲਿਓ ਬਾਈ ਨਾਲ ਕੰਟੈਕਟ, ਜਾਂ ਉਧਰ ਪੰਜਾਬ ਪੰਜਾਬ ਵਾਲੇ ਨੇ ਲੈਣੀ ਤਾਂ ਵੀ ਕੋਈ ਚੱਕਰ ਨਹੀਂ। ਆਪਣੇ ਨਾਲ ਉਹ ਨਹੀਂ ਮਸ਼ੀਨ?
ਹਾਂ, ਆਪਣੇ ਨਾਲ ਹੀ ਆ।
ਹੂੰ ਹਾਂ, ਸਟਾਰ ਵਾਕਰ
ਹਾਂਜੀ। ਇਹ ਟੁੱਟਾ, ਟੁੱਟ ਗਿਆ ਹੈ।
ਹੈ। ਅੱਛਾ, ਐਤਕੀ ਸਮਾਨ ਨਹੀਂ ਉਹ ਕਰ ਰੱਖਿਆ ਨਾ ਸਾਰਾ।
ਹੂੰ।
ਉਹ ਛਤਰੀ?
ਛਤਰੀ ਗਿਆਰਾਂ ਮਾਡਲ ਕੇਸ ਦੀ ਸੀ ਉਹ।
ਅੱਛਾ, ਬਦਲੀ ਹੋਣੀ।
ਹੂੰ।
ਠੀਕ ਆ। ਅੰਕਲ ਕਿੱਥੇ ਨੇ?
ਉਹ ਮੰਡੀ।
ਅੱਛਾ, ਉਰੇ ਤੁਹਾਡੇ ਆ ਬੜਾ ਪੰਗਾ ਹਨਾ?
ਹਾਂ, ਮੰਡੀ ਦਾ ਜ਼ਿਆਦਾ ਪੰਗਾ ਇੱਥੇ।
ਨਹੀਂ, ਸਾਡੇ ਤਾਂ ਜਿਵੇਂ ਹੁਣ ਲੋਕ ਤੂੰ ਐਂ ਲਾ ਲਾ ਵੀ ਵਿਹਲੇ ਹੋ ਗਏ ਜਮਾ, ਕਣਕ ਕੁਣਕ ਵੇਚ ਕੇ ਜਮਾ ਫਰੀ ਆ।
ਹੂੰ। ਅਸੀਂ ਹਰਿ- ਹਰਿਆਣਾ ਲਾ ਕੇ ਆਏ, ਹੁਣ ਚਾਲੂ ਕੀਤੀ ਵੇਚਣੀ ਇੱਥੇ ਅਸੀਂ, ਉਹ ਟਾਈਮ ਨਹੀਂ ਮਿਲਿਆ ਵੇਚਣ ਦਾ।
ਨਾ ਲੈ ਜੋਧਵੀਰ ਕਿਆ, ਜੋਧਵੀਰ ਕੀ ਵੀ।
ਉਹ ਫਿਰ ਇੱਥੇ ਲੋਕਲ ਰਹੇ ਨੇ ਤੇ ਇੱਕ ਨਾਲ ਚੱਲੀ ਗਿਆ ਕੰਮ ਇਹਨਾਂ ਦਾ।
ਹੂੰ।
ਆਪਣੇ ਉੱਧਰ ਚੱਲ ਗਏ ਦੋ ਜਣੇ ਅਸੀਂ।
ਨਾ ਇੱਥੇ ਤੇਰਾ ਉਹ ਦੂਜਾ ਪਿੰਡ ਨੀ ਜਿਹੜਾ ਅੱਗੇ, ਉੱਥੇ ਉਰਾਂ ਵੀ ਲਾਈਨ ਪੂਰੀ ਸੀ, ਉਧਰ ਅੱਗੇ ਵੀ ਪੂਰੀ, ਜਮਾਂ ਐਨ ਸਾਰੇ ਕਿਤੇ ਲਾਈਨ ਲੱਗੇ ਹੋਏ।
ਹੂੰ
ਤੁਹਾਡੇ ਉਰੇ ਵਿਕਣ ਚ ਦਿੱਕਤ ਆ।
ਹੂੰ ਹੂੰ।
ਚੱਲ ਲੈ ਬਾਬੇ, ਜੇ ਮਸ਼ੀਨ ਲੈਣੀ ਹੋਈ ਬਾਈ ਨੇ ਤਾਂ ਕਰ ਲਿਓ ਕੰਟੈਕਟ, ਡਿਸਕ੍ਰਿਪਸ਼ਨ 'ਚ ਬਾਈ ਦਾ ਨੰਬਰ ਦੇ ਦੂੰਗਾ। ਤੇ ਅੱਜ ਦਾ ਬਲੌਗ ਇੰਨਾ ਸੀ। ਓਕੇ ਬਾਈ, ਧੰਨਵਾਦ।